ਪਰ ਜਿੱਦਾਂ ਉਹ ਹੋਇਆ ਨਾ ਪਸ਼ੂਆਂ ਨੂੰ ਲਾਸ਼ ਹੋ ਗਈ।
ਸਰ, ਪਰ ਮਾਂ ਤੋਂ ਬਿਨਾਂ ਕਿੱਦਾਂ ਸੰਸਕਾਰ ਕਰ ਲਾਂਗੇ?
ਇੰਨਾ ਟਾਈਮ ਦਿਓ ਜੀ ਬੱਚੇ ਨੂੰ ਵਿਚਾਰੇ ਨੂੰ, ਚਲੋ।
ਮੈਨੂੰ ਨਹੀਂ ਲੱਗਾ ਪਤਾ, ਪਰ ਜਿਹੜੇ ਇੰਸਪੈਕਟਰ, ਜਿਹੜੀ ਪੁਲਿਸ ਵਾਲਾ ਲੈ ਕੇ ਗਏ ਨਾ, ਅੱਜ ਉਹ ਇੱਕ ਬੰਦਾ ਵੀ ਨਾਲ ਨਹੀਂ ਹੈਗਾ। ਉਹਨੂੰ ਇਕੱਲੇ ਨੂੰ ਉੱਥੇ ਰਮਦਾਸ, ਪਤਾ ਨਹੀਂ ਕਿਹੜੀ ਪੈਲੀ ਚੋਂ ਰਮਦਾਸ ਵਾਲੀ ਪੁਲਿਸ ਲੈ ਕੇ ਤੇ ਇੱਥੇ ਅਜਨਾਲੇ ਉਹਨੂੰ ਲੈ ਕੇ ਆਏ ਆ, ਪਰ ਜਿਹੜੇ ਲੈ ਕੇ ਗਏ ਸੀ ਉਹਨਾਂ ਚੋਂ ਇੱਕ
ਹਾਂਜੀ, ਉਹਨੂੰ ਫੋਨ ਵੀ ਨਹੀਂ ਕੀਤਾ। ਮੇਰਾ ਰਿਸ਼ਤਾ ਨਾ ਮੇਰਾ ਜਵਾਈ ਆ, ਮੈਨੂੰ ਪੁੱਛ ਕੇ ਜਾਂਦੇ ਨੇ, ਮਾਤਾ ਜੀ ਅਸੀਂ ਲੈ ਕੇ ਚੱਲੇ ਆ, ਸਾਡੇ ਭਰੋਸੇ ਭੇਜੋ, ਅਸੀਂ ਇਹਨਾਂ ਨੂੰ ਕੁਛ ਨਹੀਂ ਹੋਣ ਦਾਂਗੇ, ਸਾਡੀ ਜ਼ਿੰਮੇਵਾਰੀ ਹੋਏਗੀ। ਅੱਜ ਇਸ ਵੇਲੇ ਕੋਈ ਵੀ ਨਹੀਂ ਹੈਗਾ ਨਾਲ, ਉਹਨੂੰ ਇਕੱਲੇ ਨੂੰ ਛੱਡ ਕੇ ਪੈਲੀ ਦੇ ਵਿੱਚ ਉਹਦੀ ਡੈਥ ਹੋ ਗਈ ਆ। ਉਹਦੀ ਬੋਡੀ ਵੀ ਨਹੀਂ ਲੈ ਕੇ ਆਏ, ਉਹ ਪੁਲਿਸ ਵਾਲੇ ਰਮਦਾਸ ਵਾਲੇ ਲੈ ਕੇ ਆਏ ਆ। ਸਾਨੂੰ ਉਹਦਾ ਇਨਸਾਫ ਚਾਹੀਦਾ, ਪੁਲਿਸ ਵਾਲਿਆਂ ਤੇ ਕੇਸ ਕਰਨਾ।
ਕੀ ਲੱਗਦਾ ਕੀ ਕੀਤਾ ਕੀ ਇਹਨੇ ਇਹਦੇ ਮੁੰ-
ਸਾਨੂੰ ਇਹ ਨਹੀਂ ਪਤਾ ਕੀ ਕੀਤਾ, ਬਸ ਇਹੋ ਹੀ ਕਹਿੰਦੇ ਸੀ ਕਿ ਆਪਾਂ ਇਹਦੇ ਕੋਲ ਕੰਮ ਕਰਵਾਉਣਾ, ਸਾਡਾ ਕੋਈ ਮਿਸ਼ਨ ਵਾ, ਸਾਡੇ ਦੇਸ਼ ਦੇ ਭਲੇ ਵਾਸਤੇ ਆ, ਸਾਡੇ ਪੰਜਾਬ ਦੇ। ਤੇ ਸਾਨੂੰ ਉਸ ਗੱਲ ਦਾ ਕੋਈ ਮਤਲਬ ਨਹੀਂ, ਅਸੀਂ ਸਾਨੂੰ ਚਾਹੀਦਾ ਸੰਦੀਪ ਦਾ ਇਨਸਾਫ, ਸਾਨੂੰ ਉਹ ਚਾਹੀਦਾ ਵਾ।
ਠੀਕ।
ਹਾਂਜੀ, ਅਸੀਂ ਫੋਨ ਕੀਤਾ ਤਾਂ ਉਹਨਾਂ ਫੋਨ ਨਹੀਂ ਚੁੱਕਿਆ।
ਕੀ ਮੰਗ ਕੀ ਕਰਦੇ?
ਮੈਨੂੰ ਨਹੀਂ ਪਤਾ, ਫੋਨ ਵੀ ਨਹੀਂ ਚੁੱਕਣ ਦੇ ਹੈਗੇ। ਸਾਡੇ ਕੋਲ ਸਾਰਿਆਂ ਦੇ ਫੋਨ ਨੰਬਰ ਵੀ ਹੈਗੇ ਆ, ਇੰਸਪੈਕਟਰ ਅਮਨਦੀਪ ਸਿੰਘ ਦਾ ਨੰਬਰ ਵੀ ਹੈਗਾ ਵਾ।
ਬੀਤੀ ਰਾਤ ਡੇਰਾ ਬਾਬਾ ਨਾਨਕ ਦੇ ਨੌਜਵਾਨ ਸੰਦੀਪ ਸਿੰਘ ਉਰਫ ਸ਼ੇਰਾ ਦਾ ਜਿਹੜਾ ਅਜਨਾਲੇ ਦੇ ਪਿੰਡ ਨਾਨੋਕੇ ਦੇ ਖੇਤਾਂ ਦੇ ਵਿੱਚੋਂ ਭੇਤ ਭਰੇ ਹਾਲਾਤਾਂ ਵਿੱਚ ਲਾਸ਼ ਬਰਾਮਦ ਹੋਈ ਸੀਗੀ ਤੇ ਹੁਣ ਪੋਸਟਮਾਰਟਮ ਤੋਂ ਬਾਅਦ ਲਾਸ਼ ਮਾਪਿਆਂ ਦੇ ਸਪੁਰਦ ਕੀਤੀ ਗਈ ਹੈ। ਤੇ ਹੁਣ ਉੱਧਰ ਹੀ ਇਸ ਕਤਲ ਦੀ ਜ਼ਿੰਮੇਵਾਰੀ ਵਿਦੇਸ਼ ਬੈਠੇ ਹੈਪੀ ਨਾਮ ਦੇ ਜਿਹੜੇ ਵਿਅਕਤੀ ਨੇ ਸੋਸ਼ਲ ਮੀਡੀਆ ਦੇ ਉੱਤੇ ਪੋਸਟ ਪਾ ਕੇ ਲਈ ਹੈ। ਡੇਰਾ ਬਾਬਾ ਨਾਨਕ ਦੇ ਰਹਿਣ ਵਾਲੇ ਸੰਦੀਪ ਸਿੰਘ ਉਰਫ ਸ਼ੇਰਾ ਦਾ ਬੀਤੀ ਰਾਤ ਥਾਣਾ ਅਜਨਾਲਾ ਦੇ ਅਧੀਨ ਆਉਂਦੇ ਪਿੰਡ ਦੇ ਖੇਤਾਂ ਦੇ ਵਿੱਚ ਜਿਹੜਾ ਸ਼ੱਕੀ ਹਾਲਾਤਾਂ ਵਿੱਚ ਲਾਸ਼ ਮਿਲਣ ਦਾ ਸਮਾਚਾਰ ਪ੍ਰਾਪਤ ਹੋਇਆ। ਜਦ ਇਸ ਮਾਮਲੇ ਬਾਰੇ ਮ੍ਰਿਤਕ ਦੀ ਸੱਸ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਦੱਸਿਆ ਕਿ ਕੁਝ ਮੁਲਾਜ਼ਮ ਸਿਵਲ ਵਰਦੀ ਦੇ ਵਿੱਚ ਛੱਬੀ ਫਰਵਰੀ ਨੂੰ ਮ੍ਰਿਤਕ ਸੰਦੀਪ ਨੂੰ ਉਹਨਾਂ ਦੇ ਘਰ ਤੋਂ ਇਹ ਕਹਿ ਕੇ ਲੈ ਗਈ ਸੀ ਕਿ ਕਿਸੇ ਕੇਸ ਦੇ ਵਿੱਚ ਪੁੱਛ ਪੜਤਾਲ ਕਰਨੀ ਹੈ। ਤਾਂ ਉਸ ਤੋਂ ਬਾਅਦ ਸੰਦੀਪ ਫੋਨ ਤੇ ਆਪਣੇ ਘਰ ਗੱਲ ਕਰਦਾ ਰਿਹਾ, ਪਰ ਕੱਲ ਰਾਤ ਅਚਾਨਕ ਸੰਦੀਪ ਦੀ ਮੌਤ ਦੀ ਖਬਰ ਮਿਲਦੀ ਹੈ, ਜਿਸ ਤੋਂ ਬਾਅਦ ਕਿ ਅਜਨਾਲਾ ਪੁਲਿਸ ਲਾਸ਼ ਨੂੰ ਆਪਣੇ ਕਬਜ਼ੇ ਦੇ ਵਿੱਚ ਲੈ ਕੇ ਅਜਨਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਪਹੁੰਚਦੀ ਹੈ, ਜਿੱਥੇ ਮ੍ਰਿਤਕ ਦਾ ਪੋਸਟਮਾਰਟਮ ਕਰਨ ਉਪਰੰਤ ਦੇਰ ਸ਼ਾਮ ਲਾਸ਼ ਮ੍ਰਿਤਕ ਦੇ ਪਿੰਡ ਡੇਰਾ ਬਾਬਾ ਨਾਨਕ ਪਹੁੰਚੀ। ਪਰਿਵਾਰਕ ਮੈਂਬਰਾਂ ਮੈਂਬਰਾਂ ਦਾ ਜਿਹੜਾ ਬਹੁਤ ਹੀ ਬੁਰਾ ਹਾਲ ਹੈ, ਰੋ ਰੋ ਕੇ ਉਹਨਾਂ ਦੇ ਵੱਲੋਂ ਗੱਲਬਾਤ ਕਰਦਿਆਂ ਸਰਕਾਰ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਗੁਹਾਰ ਲਗਾਈ ਗਈ ਹੈ। ਤਾਂ ਪੰਜਾਬ ਦੇ ਵਿੱਚ ਇਹ ਵੱਡੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਜਿੱਥੇ ਕਿ ਲਾਸ਼ ਬਰਾਮਦ ਹੁੰਦੀ ਹੈ ਇੱਕ ਨੌਜਵਾਨ ਦੀ, ਜਿਸ ਦਾ ਨਾਮ ਸੰਦੀਪ ਸਿੰਘ ਦੱਸਿਆ ਜਾਂਦਾ ਹੈ।
ਤੇ ਪਰਿਵਾਰ ਦੇ ਮੈਂਬਰਾਂ ਦਾ ਕੀ ਕੁਝ ਹਾਲ ਹੋਵੇਗਾ ਰੋ ਰੋ ਕੇ, ਉਹ ਤਾਂ ਉਹੀ ਜਾਣਦੇ ਨੇ।
ਕੀ ਗੱਲਬਾਤ ਹੋਈ ਹੈ, ਤੁਹਾਡੇ ਕੀ ਲੱਗਦੇ?
ਸੰਦੀਪ ਸਿੰਘ ਮੇਰੇ ਹਸਬੰਡ ਹੀ। ਉਹਨਾਂ ਨੂੰ ਨਾ ਜਿਹੜੇ ਇੰਸਪੈਕਟਰ ਹੀ ਅਮਨਦੀਪ ਸਿੰਘ ਸਿਵਲ ਵਰਦੀ ਚ ਹੁੰਦੇ ਸੀ, ਮੈਨੂੰ ਨਹੀਂ ਪਤਾ ਹੁਣ ਉਹ ਸੀਆਈ ਸਟਾਫ ਹੀ ਕਿ ਦੂਸਰੇ ਹੀ, ਪਰ ਆਉਂਦੇ ਸਾਡੇ ਘਰ ਸਿਵਲ ਵਰਦੀ ਚ ਹੀ। ਇਹਨਾਂ ਦੇ ਕੋਈ ਮੇਰੇ ਹਸਬੰਡ ਦਾ ਕੋਈ ਦੋਸਤ ਹੀ, ਉਹਨਾਂ ਦਾ ਕੋਈ ਚੱਕਰ ਪਿਆ ਸੀ, ਅਹ ਜਾਲੀ ਕਰੰਸੀ ਦਾ ਕੋਈ ਪਿਆ ਸੀ, ਤੇ ਉੱਥੋਂ ਅੰਮ੍ਰਿਤਸਰ ਪੁਲਿਸ ਨੇ ਉਹਨਾਂ ਨੂੰ ਫੜਿਆ ਸੀ। ਉਹਦੇ 'ਚ ਕਿਤੇ ਝੂਠਾ ਉਹ ਮੁੰਡੇ ਨੇ ਆਪਣੇ ਬਚਣ ਵਾਸਤੇ ਇਹਦਾ ਨਾਂ ਵੀ ਵਿੱਚ ਲੈ ਲਿਆ ਤੇ ਇਹਨੂੰ ਜੇ ਲੈ ਕੇ ਗਏ ਤੁਸੀਂ ਐਫ ਆਈ ਆਰ ਕਰ ਦਿੰਦੇ।
ਉਹਦਾ ਨਾਂ
ਇਹਨਾਂ ਨੇ ਐਫ ਆਈ ਆਰ ਨਹੀਂ ਕੀਤੀ। ਇਹਨਾਂ ਨੇ ਇੱਕ ਮਹੀਨੇ ਤੋਂ ਛੱਬੀ ਤਰੀਕ ਨੂੰ ਫਰਵਰੀ ਨੂੰ ਇਹ ਲੈ ਕੇ ਗਏ, ਘਰੋਂ ਲੈ ਕੇ ਗਏ। ਚਾਰ ਮੁਲਾਜ਼ਮ ਆਏ ਸੀ, ਉਹਨਾਂ 'ਚ ਇੱਕ ਖੁਸ਼ਪ੍ਰੀਤ ਭਾਜੀ ਸੀ, ਇੱਕ ਪਤਾ ਨਹੀਂ ਦੋਵਾਂ ਦਾ ਮੈਨੂੰ ਨਾਂ ਨਹੀਂ ਪਤਾ, ਇੱਕ ਸਰ- ਸਰਦਾਰ ਸੀ ਤੇ ਦੋ ਇੱਕ ਹੋਰ ਹੀ ਉਹਨਾਂ ਦੇ ਨਾਲ।
ਕੰਮ ਕਰਵਾਉਂਦੇ ਰਹੇ
ਇਹ ਚਾਰੇ ਜਣੇ ਆਏ ਸੀ।
ਪੰਜ ਜਣੇ ਆਂਦੇ ਰਹੇ।
ਚਾਰੇ ਜਣੇ ਆ ਕੇ ਇਹਨਾਂ ਨੂੰ ਸਾਢੇ ਚਾਰ ਪੌਣੇ ਪੰਜ ਦੇ ਕਰੀਬ ਜਿਹੜੀ ਆ ਛੱਬੀ ਫਰਵਰੀ ਨੂੰ ਘਰੋਂ ਲੈ ਗਏ ਸੀ। ਤੇ ਸਤਾਈ ਫਰਵਰੀ ਨੂੰ ਮੇਰੀ ਐਨੀਵਰਸਰੀ ਸੀ ਤੇ ਮੈਂ ਕਿਹਾ ਸੀ ਕਿ ਭਾਜੀ ਇਹਨਾਂ ਨੂੰ ਅੱਗਾਂ ਨੂੰ ਰਾਤ ਨੂੰ ਫੋਨ ਕਰਕੇ ਕਹਿੰਦੇ ਆ ਕਿ ਆਪਾਂ ਇਹਨੂੰ ਕੱਲ ਜਾਂ ਪਰਸੋਂ ਤੱਕ ਪੁੱਛ ਪੜਤਾਲ ਕਰਕੇ ਛੱਡ ਦਾਂਗੇ। ਪਰ ਇਹਨਾਂ ਨੇ ਕੀ ਕੀਤਾ ਕਿ ਛੱਬੀ ਸਤਾਈ ਤਰੀਕ ਨੂੰ ਮੈਂ ਫੋਨ ਕੀਤਾ, ਮੈਂ ਕਿਹਾ ਭਾਜੀ ਇਹਨਾਂ ਨੂੰ ਭੇਜ ਦਿਓ। ਕਹਿੰਦੇ ਨਹੀਂ, ਹਜੇ ਸਾਡਾ ਕੰਮ ਨਹੀਂ ਹੋਇਆ, ਹਜੇ ਨਹੀਂ ਇਹ ਆ ਸਕਦਾ। ਔਰ ਤੋਂ ਦੋ ਤਿੰਨ ਦਿਨ ਬਾਅਦ ਇਹਨੂੰ ਛੱਡ ਕੇ ਗਏ ਆ। ਜਦੋਂ ਦੋ ਤਿੰਨ ਦਿਨ ਬਾਅਦ ਛੱਡ ਕੇ ਗਏ ਆ, ਔਰ ਤੋਂ ਬਾਅਦ ਫੇਰ ਪਤਾ ਨਹੀਂ ਕੀ ਹੋਇਆ ਵਾ, ਕਿਹੜੀ ਪੁਲਿਸ ਵਾਲੇ ਹੀ ਦੋ ਕੋਈ ਮੁਲਾਜ਼ਮ ਸੀ, ਉਹ ਡੇਰਿਓਂ ਆਏ ਸੀ ਤੇ ਉਹ ਇਹਨਾਂ ਨੂੰ ਲੈ ਗਏ ਸੀ। ਫੇਰ ਉੱਥੋਂ ਜਦੋਂ ਇਹ ਬੈਠੇ, ਉੱਥੋਂ ਵੀ ਕਹਿੰਦੇ ਇਹਨੂੰ ਪੁੱਛ ਪੜਤਾਲ ਕਰਨੀ। ਪੁੱਛ ਪੜਤਾਲ ਕਰਕੇ ਉੱਥੇ ਇਹਨੂੰ ਛੱਡ ਗਏ। ਫੇਰ ਜਿਹੜੇ ਅੰਮ੍ਰਿਤਸਰ ਵਾਲੇ ਸੀ ਉਹ ਕਹਿੰਦੇ ਆਪਾਂ ਤੈਨੂੰ ਬਚਾਉਂਦੇ ਹਾਂ, ਆਪਾਂ ਤੈਨੂੰ ਲੈ ਜੰਨੇ ਆ। ਫੇਰ ਉਹ ਆਪਣਾ ਇਹਨੂੰ ਲੈ ਗਏ ਆ। ਫੇਰ ਜਦੋਂ ਇਹਨੂੰ ਲੈ ਕੇ ਗਏ ਆ, ਫੇਰ ਇਹਨੂੰ ਕਿੰਨੇ ਦਿਨ ਇਹਨਾਂ ਨੇ ਰੱਖਿਆ ਵਾ, ਫੇਰ ਇਹਨੂੰ ਘਰ ਛੱਡ ਜਾਂਦੇ, ਫੇਰ ਲੈ ਜਾਂਦੇ ਸੀ। ਪਤਾ ਨਹੀਂ ਕਿਹੜੇ ਕਿਹੜੇ ਆਪ ਇਹਨਾਂ ਨੇ ਉਹਨੂੰ ਟੌਰਚਰ ਕਰ ਕਰਕੇ ਕਿਹੜੇ ਗੈਂਗਸਟਰ ਪਾਰਟੀ ਹੀ ਉਹਨਾਂ ਨਾਲ ਇਹਦੀ ਗੱਲ ਕਰਵਾਉਂਦੇ ਸੀ, ਜਾਣ ਬੁੱਝ ਕੇ ਉਹਨੂੰ ਟੌਰਚਰ ਕਰਕੇ ਉਹਨਾਂ ਕੋਲ ਗੱਲ ਕਰਵਾਉਂਦੇ ਸੀ।
ਕੰਮ ਕਰਵਾਏ ਇਹਦੇ ਕੋਲ।
ਮੈਨੂੰ ਨਹੀਂ ਪਤਾ ਉਹ ਕਿਹੜੀ ਗੈਂਗਸਟਰ ਪਾਰਟੀ ਸੀ, ਪਰ ਉਹਨਾਂ ਨਾਲ ਟੌਰਚਰ ਕਰਕੇ ਇਹਨੂੰ ਗਲਤ ਮਲਤ ਬੋਲ ਕੇ ਅਸੀਂ ਪਰ ਤੈਨੂੰ ਫਸਾ ਦਾਂਗੇ, ਤੇਰੀ ਯੂ ਆਈ ਪੀ ਧਾਰਾ ਲਾ ਦਾਂਗੇ, ਉਹਦੇ ਫਸਾ ਕੇ ਇਹਦੇ ਕੋਲ ਗਲਤ ਕੰਮ ਕਰਵਾਇਆ। ਰਾਤੀ ਮੇਰੇ ਨਾਲ ਗੱਲ ਹੋਈ ਆ। ਚਾਰ ਦਿਨ ਪਹਿਲਾਂ ਸਾਡੇ ਘਰੋਂ ਤਿੰਨ ਮੁਲਾਜ਼ਮ ਆਏ ਆ, ਰੋਟੀ ਖਾ ਕੇ ਗਏ, ਇਹਨੂੰ ਸਾਢੇ ਦਸ ਵਜੇ ਘਰੋਂ ਲੈ ਕੇ ਗਏ ਆ ਤੇ ਸਾਨੂੰ ਕਹਿੰਦੇ ਆਪਾਂ ਸਹੀ ਸਲਾਮਤ ਚਾਰ ਪੰਜ ਦਿਨਾਂ ਚ ਇਹਨੂੰ ਘਰ ਛੱਡ ਜਾਂਗੇ। ਰਾਤੀ ਮੈਨੂੰ ਸਾਢੇ ਨੌ ਵਜੇ ਫੋਨ ਇਹਨਾਂ ਨੇ ਕੀਤਾ ਵਾ।
ਸਾਡਾ ਕੰਮ ਮੁੱਕ ਜਾਏਗਾ, ਇਹਨੂੰ
ਪਹਿਲਾਂ ਸ਼੍ਰੀ ਚੰਦ ਬਾਬਾ ਜੀ ਦੇ ਮੱਥਾ ਟੇਕ ਕੇ ਆਏ, ਉੱਥੋਂ ਕਹਿੰਦੇ ਆ ਕਿ ਹੁਣ ਮੈਂ ਨਾ ਚੱਲਾਂ ਵਾਂ, ਮੇਰਾ ਨਾ ਜਿਹੜਾ ਆਪਾਂ ਮਿਸ਼ਨ ਤੇ ਜਾਣਾ ਸੀ ਆਪਾਂ ਉਹ ਮਿਸ਼ਨ ਤੇ ਚੱਲੇ ਆ। ਤੇ ਮੈਨੂੰ ਫੋਨ ਫੇਰ ਦੁਬਾਰਾ ਸਾਢੇ ਨੌ ਵਜੇ ਫੋਨ ਕਰਕੇ ਕਹਿੰਦੇ ਆ ਕਿ ਮੈਂ ਜਿੱਥੇ ਆਉਣਾ ਸੀ ਆਪਾਂ ਉੱਥੇ ਪਹੁੰਚ ਗਏ ਆ, ਤੁਸੀਂ ਮੈਨੂੰ ਅਜੇ ਫੋਨ ਨਾ ਕਰਿਓ, ਜੇ ਮੇਰੀ ਰਿੰਗ ਵੱਜ ਗਈ ਮੇਰੀ ਜਾਨ ਤੇ ਖਤਰਾ ਹੋ ਜਾਣਾ ਵਾ, ਇਹ ਸਾਰੇ ਪੁਲਿਸ ਵਾਲਿਆਂ ਨੇ ਪਿੱਛੇ ਹੋ ਜਾਣਾ ਵਾ ਤੇ ਮੈਂ ਰਹਿ ਜਾਣਾ ਵਾ।
ਰਮਦਾਸ ਵਾਸਤੇ ਜਾਣਾ।
ਇਹਨਾਂ ਨੇ ਉਹੀ ਕੰਮ ਕੀਤਾ, ਉਹਨੂੰ ਉੱਥੇ ਹੀ ਛੱਡ ਕੇ ਪਤਾ ਨਹੀਂ ਕੀ ਉੱਥੇ ਡੈੱਡ ਬੋਡੀ ਸਾਨੂੰ ਆ ਸਾਨੂੰ ਤੇ ਡੈੱਡ ਬੋਡੀ ਵੱਲੋਂ ਵੀ ਸਵੇਰੇ ਪਤਾ ਲੱਗਾ ਉਹਨੂੰ ਚਾਰ ਜਿਹੜੇ ਵੀ ਉਹਦੇ ਨਾਲ ਗਏ ਦੇ ਨਾ ਗਏ ਹੈਗੇ ਸੀ।
ਆਪ ਛੱਡ ਕੇ ਉਹਨੂੰ ਚਲ ਗਏ ਉੱਥੋਂ।
ਖੁਸ਼ਪ੍ਰੀਤ ਭਾਜੀ ਜ਼ਰੂਰ ਹੈਗੇ, ਮੈਨੂੰ ਪੱਕਾ ਪਤਾ, ਕਿਉਂਕਿ ਹਰ ਵਾਰੀ ਉਹੀ ਨਾਲ ਜਾਂਦੇ ਹੀ ਜਾਂਦੇ ਸੀ।
ਤੁਹਾਨੂੰ ਕੀ ਲੱਗਦਾ ਕੀ ਗੱਲ ਹੋਈ?
ਕੀ ਲੱਗਦਾ ਕੀ ਕੀਤਾ ਕੀ?
ਮੈਨੂੰ ਲੱਗਦਾ ਪੁਲਿਸ ਵਾਲਿਆਂ ਨੇ ਜੋ ਕੀਤਾ, ਪੁਲਿਸ ਵਾਲਿਆਂ ਨੇ ਕੀਤਾ, ਇਹਨਾਂ ਨੂੰ ਫੜਨਾ ਚਾਹੀਦਾ ਵਾ। ਏਸੀਪੀ ਪ੍ਰਗਿਆ ਜੈਨ ਮੈਡਮ ਹੀ ਪਹਿਲਾਂ ਉਹ ਇਸ ਕੇਸ 'ਚ ਇਨਵੋਲਵਡ ਸੀ, ਉਹਨੇ ਇਹਨਾਂ ਨੂੰ ਧੱਕਿਆ ਸੀ ਪਹਿਲਾਂ, ਉਹ ਇਹਨੂੰ ਲੈ ਕੇ ਆਈ ਸੀ, ਆਪਾਂ ਤੇਰੇ ਨਾਲ ਇਨਸਾਫ ਕਰਾਂਗੇ, ਤੇਰੀ ਵਾਈਫ ਨੂੰ ਜੋਬ ਦਵਾਵਾਂਗੇ, ਉਹਨੇ ਗ੍ਰੈਜੂਏਸ਼ਨ ਕੀਤੀ ਆ, ਇੱਦਾਂ ਇੱਦਾਂ ਗੱਲਾਂ 'ਚ ਵਿਚਾਰੇ ਨੂੰ ਲੈਂਦਾ। ਉਹਨਾਂ ਦੀਆਂ ਗੱਲਾਂ 'ਚ ਆ ਕੇ ਇਹਨਾਂ ਨੇ ਉਹਨੂੰ ਮਾਰ ਹੀ ਛੱਡਿਆ। ਇਹਨਾਂ ਨੇ ਹੁਣ ਆਏ ਵੀ ਨਹੀਂ ਆ, ਵੇਖ ਲਓ, ਕੋਈ ਨਹੀਂ ਹੈਗਾ ਇੱਥੇ।
ਕਿਹੜੇ ਕਿਹੜੇ ਗੈਂਗਸਟਰ ਦਾ ਨਾਂ ਲੈਂਦੇ ਸੀ ਕੋਈ? ਦੱਸਦੇ ਸੀ ਕਿਹੜੇ ਗੈਂਗਸਟਰ ਨਾਲ ਜੋੜ
ਪਤਾ, ਮੈਨੂੰ ਕਹਿੰਦੇ ਤੈਨੂੰ ਨਹੀਂ ਦੱਸਣਾ, ਤੇਰੇ ਤੇ ਗੱਲ ਨਹੀਂ ਆਣੀ ਚਾਹੀਦੀ। ਬਸ ਮੈਨੂੰ ਇੰਨਾ ਪਤਾ ਵਾ, ਮੇਰੇ ਕੋਲ ਉਹਨਾਂ ਦੀ ਇੱਕ ਵੀਡੀਓ ਪਈ ਆ, ਹੋਰ ਚ ਉਹਨਾਂ ਨੇ ਦੱਸਿਆ ਵਾ ਕਿ ਮੇਰੇ ਕੋਲ ਟੌਰਚਰ ਕਰਕੇ ਕੰਮ ਕਰਵਾਉਣ ਦੇ। ਉਦੋਂ ਉਹ ਘਰ ਆਏ ਸੀ।
ਕਿਹੜਾ ਕੰਮ ਕਰਵਾ ਦੱਸਿਆ ਕੋਈ?
ਮੈਨੂੰ ਨਹੀਂ ਪਤਾ, ਕੋਈ ਕੋਈ ਰਫਲਾਂ ਰੁਫਲਾਂ ਦੀ ਗੱਲਾਂ ਚੱਲਦੀਆਂ ਸੀ, ਮੈਨੂੰ ਉਹ ਤੋਂ ਇਲਾਵਾ ਕੁਝ ਨਹੀਂ ਪਤਾ, ਕਿਉਂਕਿ ਉਹ ਚਾਹੁੰਦੇ ਸੀ ਕਿ ਸਾਡੇ ਤੇ ਕੋਈ ਗੱਲ ਨਾ ਆਵੇ, ਇਸ ਕਰਕੇ ਉਹ ਜਿੱਦਣ ਘਰ ਆਏ ਸੀ, ਪਤਾ ਨਹੀਂ ਉਦਣ ਉਹਨਾਂ ਨੇ ਰੈੱਡ ਕਲਰ ਦੀ ਟੀ-ਸ਼ਰਟ ਪਾਈ, ਰੈੱਡ ਕਲਰ ਦੀ ਟੀ-ਸ਼ਰਟ 'ਚ ਉਹਨਾਂ ਨੇ ਆਪਣਾ ਬਿਆਨ ਦਿੱਤਾ ਦਾ ਰੂਮ 'ਚ ਬਹਿ ਕੇ ਇਕੱਲੇ, ਕਿਉਂਕਿ ਉਦਣ ਵੀ ਉਹਨਾਂ ਨੇ ਸ਼ਾਮ ਨੂੰ ਉਹਨਾਂ ਨੂੰ ਘਰੋਂ ਲੈ ਕੇ ਜਾਣਾ ਸੀ।
ਕੋਈ ਬੰਦਾ
ਉਹ ਵੀਡੀਓ ਮੇਰੇ ਕੋਲ ਪਈ ਆ, ਜਿਹ 'ਚ ਉਹ ਵੇਖੋ ਵੀਡੀਓ ਪਈ ਆ।
ਹੁਣ ਤੁਹਾਨੂੰ ਲੱਗਦਾ ਮੌਤ ਕਿਵੇਂ ਹੋਈ ਸੀ?
ਮੈਨੂੰ ਨਹੀਂ ਪਤਾ, ਕਿਉਂਕਿ ਪੁਲਿਸ ਵਾਲੇ ਨਾਲ ਹੀ ਉਹ ਵੀ ਕਰ ਸਕਦੇ, ਉਹਨਾਂ ਨੇ ਕਰਤੀ ਹੋਏਗੀ, ਮੈਨੂੰ ਨਹੀਂ ਪਤਾ, ਕਿਉਂਕਿ ਸਾਡੇ ਵੱਲੋਂ ਤਾਂ ਲੈ ਕੇ ਉਹੀ ਗਏ ਸੀ ਨਾ, ਕੰਮ ਤੇ ਉਹ ਕਰਵਾਉਣ ਦੇ।
ਕੀ ਮੰਗ ਕੀ ਕਰਦੇ?
ਕੀ ਮੰਗ ਕਰਦੇ? ਜਾਂਚ ਹੋਣੀ ਚਾਹੀਦੀ ਹੈ।
ਜਾਂਚ ਜ਼ਰੂਰ ਹੋਣੀ ਚਾਹੀਦੀ ਹੈ, ਇਨਸਾਫ ਮਿਲਣਾ ਚਾਹੀਦਾ ਵਾ। ਜਿਨ੍ਹਾਂ ਨੇ ਇਹ ਕੀਤਾ ਵਾ ਉਹਨਾਂ ਨੂੰ ਵੀ ਇਦਾਂ ਹੀ ਮਿਲਣਾ ਚਾਹੀਦਾ ਵਾ। ਮੇਰਾ ਘਰ ਜਾਣ ਤੋਂ ਮੇਰੇ ਪਿਓ, ਮੇਰੇ ਬੱਚੇ ਦਾ ਪਿਓ ਲੈ ਗਿਆ, ਜਿੱਥੇ ਉਹ ਵਿਚਾਰਾ ਆਇਆ ਵੀ ਨਹੀਂ, ਇਹਨਾਂ ਨੇ ਪਹਿਲਾਂ ਹੀ ਖੋਲਿਆ ਉਹਦੇ ਕੋਲੋਂ।
ਹੁਣ ਪੁਲਿਸ ਗੈਂਗਸਟਰ। ਮੈਂ ਸ਼ੇਰੇ ਦੀ ਸੱਸ ਵੀ, ਸੱਸ ਜੀ।
ਕੀ ਗੱਲ ਹੈ?
ਹਾਂਜੀ, ਉਹ ਨਾ ਥੋੜੀ ਬਹੁਤੀ ਛੋਟੀਆਂ ਮੋਟੀਆਂ ਲੜਾਈਆਂ ਹੁੰਦੀਆਂ ਸੀ ਤੇ ਘਰੇ ਰਹਿੰਦਾ ਰਿਹਾ ਆ। ਤੇ ਹੁਣ ਜਿਹੜੇ ਆ ਪਤਾ ਨਹੀਂ ਕੋਈ ਕੇਸ ਵਗੈਰਾ ਪਿਆ ਤੇ ਕਹਿੰਦੇ ਆ ਕਿ ਸਿਵਲ ਵਾਲੇ ਆ ਗਏ ਆ। ਪਹਿਲਾਂ ਇੱਧਰ ਹੀ ਆਏ ਸੀ, ਇੱਧਰੋਂ ਫਿਰ ਉਹ ਮੇਰੇ ਵੱਲ ਪਾਪਾ ਜੀ ਨੂੰ ਭੇਜ ਦਿੱਤੇ। ਉਹਨਾਂ ਨੇ ਸੋਚਿਆ ਕਿ ਕੋਈ ਮਿਲਣ ਵਾਲੇ ਆਏ ਆ। ਉਹ ਇਹਨਾਂ ਨੂੰ ਛੱਬੀ ਫਰਵਰੀ ਨੂੰ ਘਰੋਂ ਲੈ ਗਏ ਆ ਸੰਦੀਪ ਨੂੰ।
ਪੁਲਿਸ ਵਾਲੇ?
ਹਾਂਜੀ, ਸਿਵਲ ਵਿੱਚ ਹੀ।
ਆਇਆ ਸੀ, ਕੀ ਨਾਮ?
ਉਹਨਾਂ ਦਾ ਨਾਂ ਹੀ ਅਮਨਦੀਪ ਸਿੰਘ।
ਕਿੱਥੋਂ ਆਏ ਸੀ?
ਅੰਮ੍ਰਿਤਸਰ।
ਕੀ ਕਹਿੰਦੇ?
ਉਹ ਕਹਿੰਦੇ ਕਿ ਸਾਡਾ ਮਾਤਾ ਥੋੜਾ ਜਿਹਾ ਕੰਮ ਵਾ, ਤੁਸੀਂ ਸਾਡੇ ਭਰੋਸੇ ਤੇ ਮੁੰਡੇ ਨੂੰ ਭੇਜ ਦਿਓ, ਅਸੀਂ ਇਹਨੂੰ ਕੁਛ ਨਹੀਂ ਹੋਣ ਦਾਂਗੇ, ਜੋ ਕੁਛ ਵੀ ਹੋਏਗਾ ਪਹਿਲਾਂ ਸਾਡੇ ਨਾਲ ਹੋਏਗਾ, ਫਿਰ ਇਹਦੇ ਨਾਲ ਹੋਏਗਾ। ਤੇ ਅੱਜ ਜਦੋਂ ਰਾਤੀ ਗੱਲ ਹੋਈ ਆ ਤੇ ਉਹਨੇ ਕੋਈ ਵੀ ਮਤਲਬ ਕਿ ਉਹਨਾਂ ਨੇ ਕਿਹਾ ਆਪਾਂ ਛੇਤੀ ਛੇਤੀ ਚੱਲੇ ਆ, ਹੁਣ ਤੁਸੀਂ ਸਾਨੂੰ ਫੋਨ ਨਾ ਕਰਿਓ। ਉਸ ਤੋਂ ਬਾਅਦ ਕੱਲੀ ਡੈੱਡ ਬੋਡੀ ਮਿਲੀ ਸ਼ੇਰੇ ਦੀ, ਉਹ ਕਿੱਦਾਂ? ਉਹ ਕਿੱਥੇ ਗਏ ਚਾਰ ਜਣੇ ਜਿਹੜੇ ਪੰਜ ਨੇ, ਉਹਨਾਂ ਦੀ ਪੂਰੀ ਟੀਮ ਗਈ ਰਹੀ ਨਾਲ, ਉਹ ਕਿਉਂ ਨਹੀਂ ਗਏ ਮਿਸ਼ਨ ਤੇ? ਇਹਨੂੰ ਸ਼ੇਰੇ ਨੂੰ ਇਕੱਲੇ ਨੂੰ ਲੈ ਕੇ ਗਏ ਆ, ਲੈ ਕੇ ਗਏ ਰਮਦਾਸ ਤੇ ਉਹਦੇ ਵਿਚਕਾਰ ਪਤਾ ਨਹੀਂ ਕਿਹੜੀ ਜਗ੍ਹਾ ਤੋਂ ਰਮਦਾਸ ਵਾਲਿਆਂ ਨੇ ਸਾਨੂੰ ਦੱਸਿਆ ਫੋਨ ਕਰਕੇ ਕਿ ਤੁਹਾਡਾ ਬੱਚਾ ਸ਼ੇਰੇ ਦੀ ਡੈਥ ਹੋ ਗਈ ਆ ਤੇ ਆਪਾਂ ਉਹਨੂੰ ਸਿਵਲ ਹਸਪੀਟਲ ਲੈ ਕੇ ਗਏ ਆ, ਅਜਨਾਲੇ ਲੈ ਕੇ ਗਏ ਨੇ ਆ।
ਹਾਂਜੀ।
ਛੱਬੀ ਤਰੀਕ ਨੂੰ ਆਏ ਸੀ ਲੈਣ?
ਹਾਂਜੀ, ਛੱਬੀ ਫਰਵਰੀ ਨੂੰ ਲੈ ਕੇ ਗਏ।
ਛੱਬੀ ਫਰਵਰੀ ਦਾ ਗਿਆ ਸੀ।
ਹਾਂਜੀ, ਤੇ ਕਾਫੀ ਦੇਰ ਤੋਂ ਮਤਲਬ ਕਿ ਚਲੋ ਮਾੜਾ ਮੋਟਾ ਹੁੰਦਾ ਸੀ, ਉਹ ਕੋਈ ਗੱਲ ਨਹੀਂ, ਨਿਬੜ ਜਾਂਦਾ ਸੀ। ਹੁਣ ਉਹ ਕਹਿ-
ਤੁਸੀਂ ਜਾਣਦੇ ਹੋ ਕਿ ਉਹ ਮੁਲਾਜ਼ਮ ਸੀ ਕਿ ਪੁਲਿਸ?
ਉਹਨਾਂ ਨੇ ਸਾਨੂੰ ਮੁਲਾਜ਼ਮ ਹੀ ਦੱਸਿਆ ਆਪਣੇ ਵੱਲੋਂ।
ਸ਼ੇਰਾ ਚਲਾ ਗਿਆ ਨਾਲ।
ਹਾਂਜੀ, ਤੇ ਜਿਹੜੀ ਪ੍ਰਗਿਆ ਜੈਨ ਵਾ ਅੰਮ੍ਰਿਤਸਰ ਦੀ, ਪਹਿਲਾਂ ਉਹ ਹੀ ਉੱਥੇ ਉਹ ਉਹ ਬਦਲੀ ਹੋ ਕੇ ਚਲ ਗਈ, ਸਾਡੇ ਕੋਲ ਉਹਨਾਂ ਦਾ ਨੰਬਰ ਨਹੀਂ ਹੈਗਾ। ਉਹਨਾਂ ਕੋਲ ਹੀ ਪਹਿਲਾਂ ਸ਼ੇਰੇ ਦਾ ਕੇਸ। ਤੇ ਉਹ ਕਹਿੰਦੇ ਕੋਈ ਸ਼ਹਿਰ ਵਿੱਚੋਂ ਤੁਹਾਡੇ ਉਹ ਹੋਏ ਦਾ ਵਾ, ਮਤਲਬ ਕਿ ਪੈਸਿਆਂ ਦਾ ਘਪਲਾ ਹੋਏ ਦਾ ਨਕਲੀ ਨੋਟਾਂ ਤੇ, ਤੇ ਸ਼ੇਰੇ ਦਾ ਮਤਲਬ ਕਿ ਇਹਦੇ ਕੋਲ ਜਾਂਚ ਪੜਤਾਲ ਕਰਨੀ ਆਪਾਂ। ਉਹ ਇੱਕ ਦੋ ਜਾਂਚ ਪੜਤਾਲ ਕਰਾਉਂਦੇ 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 ਕਾਫੀ ਉਹਨਾਂ ਨੇ ਵੱਡਿਆਂ ਨਾਲ ਕਰਨ ਲੱਗ ਪਏ ਆ। ਉਹਨਾਂ ਨੇ ਕਿਹਾ ਸੀ ਕਿ ਛੋਟਾ ਜਿਹਾ ਕੰਮ ਹੈ ਮਾਤਾ। ਚਾਰ ਦਿਨ ਪਹਿਲਾਂ ਆਏ ਆ, ਰੋਟੀ ਰਾਟੀ ਘਰੋਂ ਖਾਧੀ ਉਹਨਾਂ ਨੇ। ਤਿੰਨ ਜਣੇ ਆਏ, ਤਿੰਨ ਮੁਲਾਜ਼ਮ ਨਾਲ ਸ਼ੇਰਾ ਆਇਆ।
ਤੇ ਜਾਣਦਾ ਸੀ ਸ਼ੇ- ਅਹ ਤੁਹਾਡਾ ਜਵਾਈ ਉਹਨਾਂ ਨੂੰ ਜਾਣਦਾ ਸੀ?
ਪੁਲਿਸ ਵਾਲੇ ਨੂੰ ਹੁਣ ਉਹਨਾਂ ਨਾਲ ਮਹੀਨੇ ਤੋਂ ਹੀ ਵਾਕਫੀ ਸੀ ਉਹਦੇ, ਪਹਿਲਾਂ ਨਹੀਂ ਹੈਗੀ।
ਜਿਹੜੇ ਨਾਲ ਲੈ ਕੇ ਗਏ ਉਹਨੂੰ।
ਹਾਂਜੀ, ਪਹਿਲਾਂ ਨਹੀਂ ਹੈਗੀ।
ਹੁਣ ਕੀ ਚਾਹੁੰਦੇ ਤੁਸੀਂ?
ਆਪਾਂ ਇਨਸਾਫ ਚਾਹੁੰਦੇ ਆ, ਸਾਨੂੰ ਉਹ ਆ ਕੇ ਦੱਸਣ ਸਾਡੇ ਮੁੰਡੇ ਨਾਲ ਕੀ ਕੀਤਾ ਉਹਨਾਂ ਨੇ, ਕਿਉਂ ਲੈ ਕੇ ਗਏ ਉਹਨੂੰ, ਕਿਹੜੇ ਕੇਸ 'ਚ ਲੈ ਕੇ ਗਏ।
ਤੇ ਸੰਸਕਾਰ ਸਵੇਰੇ ਕਰ ਦਿਓ?
ਹਾਂਜੀ, ਮੰਮੀ ਉਹਦੇ ਹੀ ਆਂਦੀ ਆ ਫੇਰ, ਮੰਮੀ ਵਿਚਾਰੀ ਘਰੇ ਨਹੀਂ ਹੈ। ਹਾਂਜੀ, ਉਹ ਆਏਗੀ ਫੇਰ ਹੀ ਕਰਾਂਗੇ।
ਇਹ ਤੁਸੀਂ ਕੀ ਲੱਗਦੇ ਹੋ ਉਹਦੇ?
ਮੈਂ ਬ੍ਰਦਰ ਲੱਗਦਾ ਹਾਂ।
ਬ੍ਰਦਰ ਲੱਗਦੇ। ਕੀ ਗੱਲ ਹੋਈ ਸਾਰੀ?
ਸਰ, ਗੱਲ ਕੋਈ ਵੀ ਨਹੀਂ ਹੋਈ। ਉਹ ਉੱਥੋਂ ਆਪਣੇ ਉੱਥੋਂ ਸਹੁਰਿਆਂ ਘਰ ਤੋਂ ਗਿਆ ਆ ਤੇ ਸਵੇਰੇ ਸਾਨੂੰ ਫੋਨ ਆਂਦਾ ਆ ਕਿ ਤੁਹਾਡੇ ਭਰਾ ਨੂੰ ਕਿਸੇ ਨੇ ਮਾਰਤਾ ਆ। ਹੁਣ ਸਾਨੂੰ ਕੀ ਪਤਾ ਕਿਹਨੇ ਮਾਰਿਆ। ਹੁਣ ਆਪਾਂ ਇਹੀ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ, ਸਾਨੂੰ ਇਨਸਾਫ ਚਾਹੀਦਾ ਵੱਧ ਤੋਂ ਵੱਧ, ਜਿਨ੍ਹਾਂ ਨੇ ਉਹਨੂੰ ਮਾਰਿਆ ਹੈ ਤੇ ਜਾਂ ਜਿਨ੍ਹਾਂ ਨੇ ਉਹਨੂੰ ਸੱਦਿਆ ਹੈ।
ਇਹ ਗੱਲ ਕੱਲ ਦੀ ਗੱਲ ਹੈ ਕਿ ਅੱਜ ਦੀ ਗੱਲ ਹੈ?
ਇਹ ਮੇਰੇ ਖਿਆਲ ਨਾਲ ਕੱਲ੍ਹ ਦੀ ਹੀ ਗੱਲ ਜੇ।
ਕਿਹੜੀ ਜਗ੍ਹਾ ਦੀ ਗੱਲ ਹੈ?
ਇਹ ਗੱਲ ਹੈਗੀ ਜੇ ਅ, ਅਜਨਾਲੇ ਵਾਲੀ ਸਾਈਡ ਦੀ ਦੱਸਦੇ ਜੇ, ਅਜਨਾਲੇ ਜਾਂ ਰਮਦਾਸ ਵਾਲੀ ਸਾਈਡ ਦੀ।
ਤੇ ਕੀ ਪਤਾ ਕਿ ਪੁਲਿਸ ਕੀ ਕਹਿੰਦੀ ਤੁਹਾਨੂੰ?
ਪੁਲਿਸ ਨੇ ਤੇ ਅਜੇ ਤੱਕ ਕੋਈ ਕਾਰਵਾਈ ਨਹੀਂ ਕੀਤੀ।
ਹੁਣ ਪੋਸਟਮਾਰਟਮ ਹੋ ਕੇ ਲਾਸ਼ ਆ ਗਈ ਘਰ?
ਹਾਂਜੀ।
ਤੇ ਸੰਸਕਾਰ ਵੱਲੋਂ ਕੀ ਕਹਿੰਦੇ?
ਸੰਸਕਾਰ ਹਜੇ ਨਹੀਂ ਜੇ ਕਰਨਾ, ਮੰਮਾ ਹੈ ਨਹੀਂ ਇੱਥੇ, ਮੰਮਾ ਆਣਗੇ ਤੇ ਸੰਸਕਾਰ ਕਰਨਾ।